ਸਤਿ ਸ੍ਰੀ ਅਕਾਲ ਜੀ। ਮਸਕੀਨ ਜੀ ਦੀ ਕਥਾ ਅਸਲ ਮਾਨਸਿਕ ਖੁਸ਼ੀ ਨੂੰ ਮੈਂ 5 ਵਾਰ ਸੁਣਿਆ ਅਤੇ ਇਸ ਕਥਾ ਵਿੱਚ ਮਸਕੀਨ ਜੀ ਸਾਨੂੰ ਸਿਖਾਉਂਦੇ ਨੇ ਕਿ ਆਪਾਂ ਅਸਲ ਰਾਜੇ ਕਿਵੇਂ ਬਣਨਾ ਹੈ ਅਤੇ ਵੈਸਟਰਨ ਅਤੇ ਈਸਟਰਨ ਫਿਲਾਸਫੀ ਦੇ ਵਿੱਚ ਕੀ ਫਰਕ ਹੈ। ਮਸਕੀਨ ਜੀ ਆਪਣੀ ਕਥਾ ਦੀ ਸ਼ੁਰੂਆਤ ਕਰਦੇ ਨੇ ਕਿ ਆਪਾਂ ਅਸਲ ਰਾਜੇ ਕਿਵੇਂ ਬਣੀਏ, ਭਾਵ ਕਿ ਅਸਲ ਮਾਨਸਿਕ ਖੁਸ਼ੀ ਸਾਨੂੰ ਕਿਵੇਂ ਆਵੇ। ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ "ਇਸ ਮਨ ਕੋ ਕੋਈ ਖੋਜੋ ਭਾਈ, ਖੋਜਤ ਹੀ ਨਾਮ ਨੌ ਨਿਧ ਪਾਈ" ਨੂੰ ਐਕਸਪਲੇਨ ਕਰਦਿਆਂ ਦੱਸਦੇ ਨੇ ਕਿ ਮਨੁੱਖ ਆਦਿ ਕਾਲ ਤੋਂ ਹੀ ਕੁਝ ਨਾ ਕੁਝ ਖੋਜ ਰਿਹਾ ਏ। ਖੋਜ-ਖੋਜ ਕੇ ਜੋ ਵੀ ਮਿਲਿਆ ਉਸ ਤੋਂ ਤ੍ਰਿਪਤੀ ਨਹੀਂ ਮਿਲੀ। ਤ੍ਰਿਪਤੀ ਤੇ ਉਦੋਂ ਹੀ ਮਿਲੂਗੀ ਜਦੋਂ ਇਨਸਾਨ ਰੱਜੂਗਾ ਅਤੇ ਰੱਜੇ ਹੋਏ ਨੂੰ ਹੀ ਰਾਜਾ ਕਹਿੰਦੇ ਨੇ। ਇਸ ਲਈ ਰਾਜਾ ਬਣਨ ਲਈ ਇਸ ਨੇ ਧਰਤੀ, ਪਹਾੜ, ਸਾਗਰ ਤੱਕ ਨੂੰ ਫਰੋਲਿਆ। ਧਰਤੀ ਨੂੰ ਖੋਜਦਿਆਂ ਇਸ ਨੇ ਇਹ ਮਹਿਸੂਸ ਕੀਤਾ ਕਿ ਜੇ ਮੈਂ ਸਾਰੀ ਧਰਤੀ ਨੂੰ ਮੱਲ ਲਊਂਗਾ ਤੇ ਮੈਂ ਰਾਜਾ ਹੋ ਜਾਊਂਗਾ। ਪਰ ਸਿਕੰਦਰ ਦੀ ਐਗਜ਼ਾਮਪਲ ਦਿੰਦਿਆਂ ਮਸਕੀਨ ਜੀ ਦੱਸਦੇ ਨੇ ਕਿ ਜਦੋਂ ਉਹ ਮਰਨ ਲੱਗਾ ਤੇ ਉਸਨੇ ਆਪਣੇ ਅਹਿਲਕਾਰਾਂ ਨੂੰ ਇਹ ਸੰਦੇਸ਼ ਦਿੱਤਾ ਕਿ ਮੇਰੇ ਹੱਥ ਕਫਨ ਤੋਂ ਬਾਹਰ ਹੀ ਰਹਿੰਦੇ ਨੇ ਤਾਂ ਜੋ ਲੋਕ ਦੇਖ ਸਕਣ ਕਿ ਮੈਂ ਖਾਲੀ ਹੱਥ ਹੀ ਚੱਲਿਆ ਹਾਂ। ਭਾਵ ਕਿ ਸਾਰੀ ਦੁਨੀਆ ਨੂੰ ਜਿੱਤ ਕੇ ਸਿਕੰਦਰ ਵੀ ਇਹ ਸੰਦੇਸ਼ ਦੇਣਾ ਚਾਹੁੰਦਾ ਸੀ ਕਿ ਸਾਰੀ ਧਰਤੀ ਨੂੰ ਜਿੱਤ ਕੇ ਵੀ ਮੈਂ ਰੱਜਿਆ ਨਹੀਂ ਹਾਂ। ਭਾਵ ਕਿ ਧਰਤੀ ਦੀ ਖੋਜ ਕਰਕੇ ਵੀ ਸਾਨੂੰ ਤ੍ਰਿਪਤੀ ਨਹੀਂ ਮਿਲੇਗੀ, ਅਸੀਂ ਰਾਜਾ ਨਹੀਂ ਬਣਾਂਗੇ। ਅਗਲੀ ਗੱਲ ਕਰਦਿਆਂ ਮਸਕੀਨ ਜੀ ਕਹਿੰਦੇ ਨੇ ਕਿ ਪਹਾੜਾਂ ਨੂੰ ਫਰੋਲਦਿਆਂ ਮਨੁੱਖ ਨੂੰ ਸੋਨਾ ਚਾਂਦੀ ਤੇ ਜ਼ਰੂਰ ਲੱਭੇ, ਪਰ ਉਸ ਨੂੰ ਰਜੇਵਾਂ ਨਹੀਂ ਮਹਿਸੂਸ ਹੋਇਆ, ਇਸ ਕਰਕੇ ਉਸ ਦੀ ਦੌੜ ਵੀ ਨਹੀਂ ਖਤਮ ਹੋਈ। ਇਸੇ ਤਰ੍ਹਾਂ ਸਾਗਰ ਅਤੇ ਚੰਦਰਮਾ ਤੱਕ ਨੂੰ ਐਕਸਪਲੋਰ ਕਰਕੇ ਮਨੁੱਖ ਨੂੰ ਅਜੇ ਤੱਕ ਵੀ ਤ੍ਰਿਪਤੀ ਨਹੀਂ ਆਈ ਤੇ ਹੁਣ ਅਗਲੀ ਦੌੜ ਮਨੁੱਖ ਦੀ ਮਾਰਸ ਤੱਕ ਜਾਣ ਦੀ ਹੈ। ਜਦ ਕਿ ਇਸ ਤੋਂ ਉਲਟ ਗੁਰਬਾਣੀ ਨੂੰ ਐਕਸਪਲੇਨ ਕਰਦਿਆਂ ਮਸਕੀਨ ਜੀ ਦੱਸਦੇ ਨੇ ਕਿ ਜੇ ਮਨੁੱਖ ਰੱਜਣਾ ਚਾਹੁੰਦਾ ਹੈ ਤੇ ਉਸ ਨੂੰ ਆਪਣੇ ਮਨ ਨੂੰ ਫਰੋਲਣਾ ਪਵੇਗਾ, ਅੰਤਰ ਧਿਆਨ ਹੋਣਾ ਪਵੇਗਾ। ਭਗਤ ਪੀਪਾ ਜੀ ਦੇ ਸ਼ਬਦ "ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਬੂਝੈ ਸੋ ਪਾਏ, ਪੀਪਾ ਪ੍ਰਣਵੈ ਪਰਮ ਤਤ ਹੈ ਸਤਿਗੁਰ ਦੇ ਲਖਾਏ" ਨੂੰ ਐਕਸਪਲੇਨ ਕਰਦਿਆਂ ਮਸਕੀਨ ਜੀ ਕਹਿੰਦੇ ਨੇ ਕਿ ਮਨ ਦਾ ਦਾਇਰਾ ਵੀ ਬਹੁਤ ਵੱਡਾ ਏ। ਜਿਵੇਂ ਬ੍ਰਹਿਮੰਡ ਦੀ ਖੋਜ ਕਰਕੇ ਮਨੁੱਖ ਦੇ ਹੱਥ ਕਈ ਪਦਾਰਥ ਲੱਗੇ ਨੇ, ਉਸੇ ਤਰ੍ਹਾਂ ਮਨੁੱਖ ਜੇ ਆਪਣੇ ਪਿੰਡ ਦੀ ਖੋਜ ਕਰੇਗਾ ਤੇ ਪਰਮਾਤਮਾ ਉਸ ਦੇ ਹੱਥ ਲੱਗੇਗਾ। ਜਿਵੇਂ ਸਾਗਰ ਵਿੱਚੋਂ ਮੋਤੀ ਮਿਲੇ, ਉਸੇ ਤਰ੍ਹਾਂ ਮਨ ਦੀ ਖੋਜ ਕਰਿਆਂ ਸਾਨੂੰ ਵਿੱਚੋਂ ਗਿਆਨ ਮਿਲੇਗਾ। ਜਿਵੇਂ ਪਹਾੜਾਂ ਦੀ ਖੋਜ ਕਰਿਆਂ ਮਨੁੱਖ ਨੂੰ ਵੱਖ-ਵੱਖ ਮਿਨਰਲਸ ਮਿਲੇ, ਉਸੇ ਤਰ੍ਹਾਂ ਮਨ ਦੀ ਖੋਜ ਕਰਿਆਂ ਮਨੁੱਖ ਨੂੰ ਸ਼ਾਂਤੀ ਤੇ ਸਕੂਨ ਮਿਲੇਗਾ। ਜਿਵੇਂ ਮਨੁੱਖ ਨੇ ਜ਼ਮੀਨ ਨੂੰ ਖੋਜਿਆ ਤੇ ਜ਼ਮੀਨ ਨੇ ਇਸ ਨੂੰ ਅੰਨ ਦਿੱਤਾ, ਉਸੇ ਤਰ੍ਹਾਂ ਜਦੋਂ ਮਨੁੱਖ ਮਨ ਨੂੰ ਖੋਜੇਗਾ ਤੇ ਮਨ ਨੇ ਇਸ ਨੂੰ ਤ੍ਰਿਪਤੀ ਦੇਵੇਗਾ, ਭਾਵ ਕਿ ਇਸ ਨੂੰ ਰਾਜਾ ਬਣਾ ਦੇਵੇਗਾ ਤੇ ਮਨੁੱਖ ਮਨ ਦੀ ਖੋਜ ਕਰਿਆਂ ਸਦੀਵੀ ਮਾਲਾਮਾਲ ਹੋ ਜਾਵੇਗਾ। ਹੁਣ ਮਨ ਦੀ ਖੋਜ ਨੂੰ ਹੋਰ ਡੀਪਲੀ ਐਕਸਪਲੇਨ ਕਰਨ ਲਈ ਮਸਕੀਨ ਜੀ ਕਹਿੰਦੇ ਨੇ ਕਿ ਖੋਜ ਕਿੰਨੀ ਕੁ ਕਰਨੀ ਹੈ। ਜਪ ਇੱਕ ਐਸਾ ਤੌਰ ਤਰੀਕਾ ਹੈ ਜਿਹੜਾ ਤੁਹਾਨੂੰ ਮਨ ਦੀ ਖੋਜ ਕਰਨ ਵਿੱਚ ਹੈਲਪ ਕਰੇਗਾ। ਜਪ ਕਰਦਿਆਂ ਕਰਦਿਆਂ ਜਦੋਂ ਮਨੁੱਖ ਅੰਤਰਮੁਖੀ ਹੋਊਗਾ ਤੇ ਸਭ ਤੋਂ ਪਹਿਲਾਂ ਉਸ ਦੇ ਮਨ ਵਿੱਚ ਕਲਾ ਜਨਮ ਲਵੇਗੀ, ਭਾਵ ਕਿ ਕਵਿਤਾ ਵਰਗੀਆਂ ਕਈ ਕਲਾਵਾਂ ਉਸ ਦੇ ਮਨ ਵਿੱਚੋਂ ਆਪ ਹੀ ਫੁੱਟਣਗੀਆਂ। ਅਗਲੀ ਸਟੇਜ ਨੂੰ ਐਕਸਪਲੇਨ ਕਰਦਿਆਂ ਮਸਕੀਨ ਜੀ ਦੱਸਦੇ ਨੇ, ਜਦ ਮਨੁੱਖ ਹੌਸਲਾ ਕਰਕੇ ਹੋਰ ਡੀਪ ਜਾਂਦਾ, ਭਾਵ ਕਿ ਜਪ ਕਰਦਾ, ਬਾਣੀ ਪੜ੍ਹਦਾ ਸੁਣਦਾ, ਤੇ ਧਿਆਨ ਨੂੰ ਹੋਰ ਗਹਿਰਾਈਆਂ ਦੇ ਵਿੱਚ ਲੈ ਕੇ ਜਾਂਦਾ ਤੇ ਉਸ ਨੂੰ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਹੁੰਦੀ ਹੈ। ਰਿੱਧੀਆਂ ਸਿੱਧੀਆਂ ਦਾ ਮਤਲਬ ਕਿ ਉਸ ਦੇ ਬੋਲਾਂ ਵਿੱਚ ਬਰਕਤ ਆ ਜਾਂਦੀ ਹੈ, ਉਸ ਦੇ ਹੱਥਾਂ ਵਿੱਚ ਸ਼ਕਤੀ ਆ ਜਾਂਦੀ ਹੈ ਤੇ ਕਦਮਾਂ ਵਿੱਚ ਕ੍ਰਾਂਤੀ ਆ ਜਾਂਦੀ ਹੈ। ਹੁਣ ਮਨੁੱਖ ਜਦੋਂ ਇੱਥੇ ਵੀ ਨਹੀਂ ਰੁਕਦਾ ਤੇ ਜਪ ਕਰਦੇ ਕਰਦੇ ਅਗਲੀ ਸਟੇਜ ਵਿੱਚ ਪਹੁੰਚਦਾ ਤੇ ਉਹ ਸਮਾਧੀ ਲੀਨ ਹੋ ਜਾਂਦਾ। ਸੁਨ ਸਮਾਧ ਅਨਹਦ ਤਹਿ ਨਾਦ, ਕਹਿਣ ਨਾ ਜਾਈ ਅਚਰਜ ਬਿਸਮਾਦ। ਮਨੁੱਖ ਨੂੰ ਐਸੀ ਅਫੁਰ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਕਿ ਉਸ ਦੇ ਸਾਰੇ ਭਟਕਣੇ ਮਿਟ ਜਾਂਦੇ ਨੇ ਅਤੇ ਉਹ ਰਾਜਾ ਬਣ ਜਾਂਦਾ ਹੈ, ਮਹਾਰਾਜਾ ਬਣ ਜਾਂਦਾ ਹੈ। ਉਸ ਦੀਆਂ ਸਾਰੀਆਂ ਦੌੜਾਂ ਖਤਮ ਹੋ ਜਾਂਦੀਆਂ ਨੇ। ਉਹ ਐਸੀ ਸਮਾਧੀ ਵਿੱਚ ਚਲਾ ਜਾਂਦਾ ਜਿਹੜੀ ਕਦੇ ਭੰਗ ਨਹੀਂ ਹੁੰਦੀ। ਐਸਾ ਸਿੰਘਾਸਨ ਉਸ ਨੂੰ ਪ੍ਰਾਪਤ ਹੁੰਦਾ ਜਿਹੜਾ ਕਦੇ ਕੋਈ ਖੋਹ ਨਹੀਂ ਸਕਦਾ ਅਤੇ ਐਸੀ ਬੁਲੰਦੀ ਤੇ ਪਹੁੰਚ ਜਾਂਦਾ ਜਿੱਥੋਂ ਮਨੁੱਖ ਕਦੇ ਵੀ ਥੱਲੇ ਨਹੀਂ ਆਉਂਦਾ। ਮਨੁੱਖ ਰੱਬ ਦੀ ਰਜ਼ਾ ਨੂੰ ਹੀ ਆਪਣੀ ਰਜ਼ਾ ਬਣਾ ਲੈਂਦਾ ਹੈ ਅਤੇ ਆਪਣੇ ਆਪ ਨੂੰ ਰੱਬ ਦੇ ਆਸਰੇ ਛੱਡ ਦਿੰਦਾ ਹੈ ਤੇ ਆਪਣੀ ਜ਼ਿੰਦਗੀ ਵਿੱਚ ਸਮਾਧੀ ਹੀ ਸਮਾਧੀ ਫੀਲ ਕਰਦਾ ਹੈ। ਮਸਕੀਨ ਜੀ ਵੈਸਟਰਨ ਤੇ ਈਸਟਰਨ ਫਿਲਾਸਫੀ ਵਿੱਚ ਫਰਕ ਦੱਸਦਿਆਂ ਇਹ ਦੱਸਦੇ ਨੇ ਕਿ ਵੈਸਟਰਨ ਫਿਲਾਸਫਰਸ ਇੱਕ ਪਾਗਲ ਬੰਦੇ ਨੂੰ ਆਧਾਰ ਬਣਾ ਕੇ, ਭਾਵ ਬੇਸ ਬਣਾ ਕੇ ਮਨ ਦੀ ਖੋਜ ਕਰਦੇ ਰਹੇ ਨੇ, ਬਟ ਇੱਧਰ ਆਪਣੇ ਇੰਡੀਅਨ ਰਿਸ਼ੀ ਮੁਨੀ ਜੇ ਕੋਈ ਬੰਦਾ ਭਗਤ ਹੋ ਗਿਆ ਹੈ, ਆਨੰਦਮਈ ਹੋ ਗਿਆ ਹੈ, ਸਮਾਧੀ ਲੀਨ ਹੋ ਗਿਆ ਹੈ ਤੇ ਉਸ ਦੀ ਲਾਈਫ ਅਤੇ ਮਾਈਂਡਸੈਟ ਨੂੰ ਬੇਸ ਬਣਾ ਕੇ ਮਨ ਦੀ ਖੋਜ ਕਰਦੇ ਰਹੇ ਨੇ। ਸ਼ਾਇਦ ਇਸੇ ਕਰਕੇ ਵੈਸਟਰਨ ਫਿਲਾਸਫਰਸ ਜਿਵੇਂ ਡਾਕਟਰ ਫਰੋਇਡ ਇਹੋ ਕਹਿੰਦੇ ਨੇ ਕਿ ਮਨ ਪੰਜ ਵਿਸ਼ਿਆਂ ਦਾ ਘਰ ਹੈ, ਭਾਵ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਮਨ ਬਣਿਆ ਹੋਇਆ ਹੈ ਤੇ ਹਮੇਸ਼ਾ ਹੀ ਇਨਸਾਨ ਦੇ ਨਾਲ ਜੰਮਦੇ ਤੇ ਮਰਦੇ ਨੇ ਤੇ ਕਦੀ ਵੀ ਖਤਮ ਨਹੀਂ ਕੀਤੇ ਜਾ ਸਕਦੇ। ਇਸ ਤੋਂ ਉਲਟ ਆਪਣੇ ਭਗਤ ਰਿਸ਼ੀ ਮੁਨੀ ਇਹ ਕਹਿੰਦੇ ਨੇ ਕਿ ਮਨ ਦੀ ਉਛਲੀ ਹੋਈ ਅਵਸਥਾ ਨੂੰ ਹੀ ਪੰਜ ਵਿਸ਼ੇ ਕਿਹਾ ਗਿਆ ਹੈ। ਇਹ ਸਮੁੰਦਰ ਵਿੱਚ ਉੱਠਦੀਆਂ ਛੱਲਾਂ ਵਾਂਗ ਨੇ। ਜਿਵੇਂ ਸਮੁੰਦਰ ਗਹਿਰਾਈ ਵਿੱਚ ਬਹੁਤ ਸ਼ਾਂਤ ਹੁੰਦਾ ਹੈ ਤੇ ਉੱਤੋਂ ਉੱਤੋਂ ਉਛਲਦਾ ਫਿਰਦਾ ਹੈ ਆਪਣੀਆਂ ਲਹਿਰਾਂ ਦੇ ਵਿੱਚ, ਉਸੇ ਤਰ੍ਹਾਂ ਇਹ ਪੰਜ ਵਿਸ਼ੇ ਮਨ ਦੀ ਉਤਲੀ ਅਵਸਥਾ ਨੇ, ਬਟ ਮਨ ਦੀ ਸੁਧਰੀ ਹੋਈ ਅਵਸਥਾ, ਅੰਦਰਲੀ ਅਵਸਥਾ, ਡੀਪ ਡਾਊਨ ਅਵਸਥਾ ਬਹੁਤ ਹੀ ਸ਼ਾਂਤ ਹੈ। ਇਸੇ ਕਰਕੇ ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਕਿਹਾ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਇਸ ਤਰ੍ਹਾਂ ਮਸਕੀਨ ਜੀ ਸਾਨੂੰ ਸਮਝਾਉਂਦੇ ਨੇ ਕਿ ਅਸਲ ਮਾਨਸਿਕ ਖੁਸ਼ੀ ਕਿੱਦਾਂ ਪ੍ਰਾਪਤ ਹੋਵੇ। ਮਿਹਰਬਾਨੀ ਤੁਹਾਡੀ ਸਾਰੀ ਵੀਡੀਓ ਸੁਣਨ ਲਈ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿੰਦੇ ਹੋ, ਬਹੁਤ ਮਿਹਰਬਾਨੀ ਤੁਹਾਡੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।